ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਾਡਾ ਚੰਨੀ ਜਿੰਦਾਬਾਦ। ਸਾਡਾ ਚੰਨੀ ਜਿੰਦਾਬਾਦ। ਨਹੀਂ ਵੇ, ਵਿੱਚ Jalandhar. ਸਾਡਾ ਚੰਨੀ ਵਿੱਚ Jalandhar. ਸਾਡਾ ਚੰਨੀ ਵਿੱਚ Jalandhar.
ਸਰ, ਇੱਧਰ ਵੀ ਸਰ।
ਲਿਜਾਣਗੇ ਆਪਣਾ ਬੰਦਾ।
ਨਹੀਂ ਨਹੀਂ ਸਰ,
ਲਾਓ ਨਾਕਾ ਫਿਰ।
ਕੋਈ ਗੱਲ ਨਹੀਂ ਸਰ, ਆਉਣ ਦਿਓ, ਉਹ ਇੱਦਾਂ ਹੀ ਆਉਣ ਦਿਓ।
ਹੁਣ ਤੇਰੀ ਗੱਲ ਪੱਕੀ ਕਰਤੀ।
ਆਜੋ ਆਜੋ ਕੋਟਲੀ ਸਾਹਿਬ, ਆਜੋ, ਵਿੱਚ ਹੀ ਆਜੋ। ਅਰੇ ਕਰਾਓ ਤਾਂ ਸਹੀ ਸਰ, Jalandhar ਦਾ ਹੀ ਕੇਕ ਕੱਟਦਾ, ਸਾਡਾ ਚੰਨੀ Jalandhar.
ਇਹ Jalandhar ਤੋਂ ਜਿਹੜੇ ਆਪਣੇ ਵੈਲ ਵਿਸ਼ਰ ਹੈ, ਕਾਂਗਰਸ ਦੇ ਤਕੜੇ ਲੀਡਰ ਹੈ, ਉਹ ਕੇਕ ਲੈ ਕੇ ਆਏ ਹੈ ਮੇਰੇ ਜਨਮ ਦਿਨ ਤੇ। ਮੈਂ ਇਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਮਾਣ ਤਾਣ ਕਰੋਗੇ? ਹੁਣ Jalandhar ਸ਼ਿਫਟ ਹੋ ਰਹੇ ਹੋ ਜੀ ਫਿਰ?
ਮੈਂ ਕਹਿੰਦਾ ਜੀ, ਇਹ ਤਾਂ ਅਸੀਂ ਤਾਂ ਨਾਲ ਹੀ ਆ ਹਮੇਸ਼ਾ ਤੁਹਾਡੇ ਦੇ।
ਤਾਂ ਬਿਲਕੁਲ ਦੇਖੋ ਕੋਟਲੀ ਸਾਹਿਬ, ਹੁਣ
ਹਾਂਜੀ ਹਾਂਜੀ।
ਹੁਣ ਖੁਸ਼ ਹੋ, ਸਾਡਾ ਚੰਨੀ Jalandhar?
ਨਹੀਂ, ਅਸੀਂ ਤਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਬਹੁਤ ਖੁਸ਼ੀਆਂ ਲੈ ਕੇ ਆਏ ਆ ਤੇ ਸਾਨੂੰ ਹੋਰ ਵੀ ਖੁਸ਼ੀਆਂ ਮਿਲਣ ਤੇ ਫਿਰ ਇਦਾਂ ਹੀ ਕੇਕ ਕੱਟੀਏ।
ਚਲੋ।